ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ CIVICS (S.st), ਵਿਸ਼ਾ ਹੈ ਜੀ ਸੰਵਿਧਾਨ, ਕਨਸਟੀਟਿਊਸ਼ਨ, ਜੋ PTET 1 ਤੇ 2 ਦੇ ਵਿਦਿਆਰਥੀਆਂ ਤੋਂ ਇਲਾਵਾ ਪੰਜਾਬ police, cooperative bank, master cadre ਤੇ ਕਲਰਕ ਆਦਿ ਪ੍ਰੀਖਿਆਵਾਂ ਦੇ ਵਿਦਿਆਰਥੀਆਂ ਲਈ ਵੀ ਇਹ ਵਿਸ਼ਾ ਬੜਾ ਮਹੱਤਵਪੂਰਨ ਹੈ। ਆਓ ਇਸ ਵਿਸ਼ੇ ਬਾਰੇ ਮੈਂ ਤੁਹਾਨੂੰ ਟੈਕਸਟ ਬੁੱਕ ਦੇ ਪ੍ਰਸ਼ਨ ਕਰਾਉਣੀ ਹਾਂ। ਭਾਰਤੀ ਸੰਵਿਧਾਨ ਇੱਕ ਕਾਨੂੰਨੀ ਦਸਤਾਵੇਜ਼ ਹੈ। ਸੰਵਿਧਾਨ ਦੀ ਪ੍ਰਸਤਾਵਨਾ ਸੰਵਿਧਾਨ ਦੇ ਉਦੇਸ਼ਾਂ ਨੂੰ ਦਰਸਾਉਂਦੀ ਹੈ। ਕੁਐਸਚਨ ਆਉਂਦਾ ਹੈ ਕਿ ਸੰਵਿਧਾਨ ਦੀ ਪ੍ਰਸਤਾਵਨਾ ਸੰਵਿਧਾਨ ਦੀ ਕਿਸ ਚੀਜ਼ ਨੂੰ ਦਰਸਾਉਂਦੀ ਹੈ? ਤਾਂ ਉਦੇਸ਼ਾਂ ਨੂੰ ਦਰਸਾਉਂਦੀ ਹੈ। ਭਾਰਤੀ ਸੰਵਿਧਾਨ ਬਣਤਰ ਵਿੱਚ ਸੰਘਾਤਮਕ ਹੈ, ਪਰ ਵਾਸਤਵ ਵਿੱਚ ਇਕਾਤਮਕ ਹੈ। ਭਾਰਤੀ ਸੰਵਿਧਾਨ ਵਿੱਚ ਹੁਣ ਕੁੱਲ 448 ਅਨੁਛੇਦ ਅਤੇ 12 ਅਨੁਸੂਚੀਆਂ ਹਨ। ਅਨੁਛੇਦ ਤੇ ਸੂਚੀਆਂ ਦੇ ਬਾਰੇ ਇੱਕ ਅਲੱਗ ਵੀਡੀਓ ਮੈਂ ਆਪਣੇ ਚੈਨਲ ਤੇ ਉਸ ਨਾਲ ਸੰਬੰਧਿਤ ਮਹੱਤਵਪੂਰਨ ਪ੍ਰਸ਼ਨ ਪਾਏ ਹਨ। ਤੁਸੀਂ ਪਲੇਲਿਸਟ ਵਿੱਚ ਜਾ ਕੇ ਉਹ ਵੀਡੀਓ ਦੇਖ ਸਕਦੇ ਹੋ। ਭਾਰਤ ਦਾ ਸੰਵਿਧਾਨ 9 ਦਸੰਬਰ 1946 ਨੂੰ ਬਣਨਾ ਆਰੰਭ ਹੋਇਆ ਅਤੇ 26 ਨਵੰਬਰ 1949 ਨੂੰ ਸੰਵਿਧਾਨ ਸਭਾ ਦੁਆਰਾ ਅੰਤਿਮ ਰੂਪ ਵਿੱਚ ਪੇਸ਼ ਕੀਤਾ ਗਿਆ, ਅੰਤਿਮ ਰੂਪ ਵਿੱਚ ਪਾਸ ਕੀਤਾ ਗਿਆ। 26 ਜਨਵਰੀ 1950 ਨੂੰ ਸਾਡੇ ਦੇਸ਼, ਪੂਰੇ ਦੇਸ਼ ਦੇ ਵਿੱਚ ਇਹ ਸੰਵਿਧਾਨ ਲਾਗੂ ਕਰ ਦਿੱਤਾ ਗਿਆ। ਭਾਰਤ ਦਾ ਸੰਵਿਧਾਨ ਕਦੋਂ ਬਣਨਾ ਆਰੰਭ ਹੋਇਆ? 9 ਦਸੰਬਰ 1946 ਨੂੰ। ਇਹ ਅੰਤਿਮ ਰੂਪ ਵਿੱਚ ਪਾਸ ਹੋਇਆ 26 ਨਵੰਬਰ 1949 ਨੂੰ ਤੇ ਲਾਗੂ ਕਦੋਂ ਹੋਇਆ? 26 ਜਨਵਰੀ 1950 ਨੂੰ। ਤਿੰਨੇ ਹੀ ਕੁਐਸਚਨ ਬੜੇ ਇੰਪੋਰਟੈਂਟ ਕੁਐਸਚਨ ਨੇ ਜੀ, ਭਾਰਤੀ ਸੰਵਿਧਾਨ ਨਾਲ ਸੰਬੰਧਿਤ ਇੰਪੋਰਟੈਂਟ ਕੁਐਸਚਨ। ਅਗਲਾ ਪ੍ਰਸ਼ਨ ਅੱਜ ਦੀ ਵੀਡੀਓ ਸੰਵਿਧਾਨ ਬਾਰੇ ਦੇਖਦੇ ਹਾਂ। ਭਾਰਤੀ ਸੰਵਿਧਾਨ ਦੇ ਨਿਰਮਾਣ 'ਚ ਕਿੰਨਾ ਸਮਾਂ ਲੱਗਾ ਜੀ? 2 ਸਾਲ 11 ਮਹੀਨੇ 18 ਦਿਨ ਲੱਗੇ। ਸੰਵਿਧਾਨ ਸਭਾ ਦੀ ਮਸੌਦਾ ਕਮੇਟੀ ਦਾ ਗਠਨ ਕਦੋਂ ਕੀਤਾ ਗਿਆ? 19 ਅਗਸਤ 1947 ਨੂੰ ਕੀਤਾ ਗਿਆ। ਭਾਰਤੀ ਸੰਵਿਧਾਨ ਨੂੰ ਬਣਨ 'ਚ ਕਿੰਨਾ ਸਮਾਂ ਲੱਗਾ? ਬੜਾ ਹੀ ਇੰਪੋਰਟੈਂਟ ਕੁਐਸਚਨ ਹੈ ਜੀ, 2 ਸਾਲ 11 ਮਹੀਨੇ 18 ਦਿਨ। ਗਾਂਧੀਵਾਦੀ ਨਿਰਦੇਸ਼ਕ ਸਿਧਾਂਤ ਸੰਵਿਧਾਨ ਦੇ 40 ਤੋਂ 47 ਅਨੁਛੇਦ ਵਿੱਚ ਸ਼ਾਮਲ ਹਨ।
ਭਾਰਤੀ ਨਾਗਰਿਕਾਂ ਨੂੰ ਕੁੱਲ ਕਿੰਨੇ ਮੌਲਿਕ ਅਧਿਕਾਰ ਦਿੱਤੇ ਗਏ ਨੇ? 6 ਮੌਲਿਕ ਅਧਿਕਾਰ ਦਿੱਤੇ ਗਏ ਹਨ। ਮੇਰੇ ਚੈਨਲ ਦਾ ਉਦੇਸ਼ ਥੋੜ੍ਹੇ ਸਮੇਂ 'ਚ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਦੇਣਾ ਹੈ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, CIVICS ਤੇ ਹਿਸਟਰੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੰਗਰੇਜ਼ੀ ਭਾਸ਼ਾ ਭਾਰਤੀ ਸੰਵਿਧਾਨ ਦੇ 8ਵੇਂ ਅਨੁਛੇਦ ਵਿੱਚ ਨਹੀਂ ਦਰਸਾਈ ਗਈ। ਇਹ ਪ੍ਰਸ਼ਨ ਪੀਟੈਟ ਦਸੰਬਰ 2015 ਵਿੱਚ ਪੁੱਛਿਆ ਗਿਆ ਹੈ ਜੀ। 42ਵਾਂ ਸੰਵਿਧਾਨਿਕ ਸੁਧਾਰਕ ਐਕਟ 1976 ਛੋਟੇ ਸੰਵਿਧਾਨ ਦੇ ਰੂਪ ਵਿੱਚ ਕੰਮ ਕਰਦਾ ਹੈ। ਇਹ ਵੀ ਪ੍ਰਸ਼ਨ ਦਸੰਬਰ 2015 PTET 2 ਦੇ ਵਿਦਿਆਰਥੀਆਂ ਨੂੰ ਇਹ ਦੋਨੇ ਹੀ ਪ੍ਰਸ਼ਨ ਪੁੱਛੇ ਗਏ ਹਨ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਪੀਟੈਟ ਵਿੱਚ ਪੁੱਛੇ ਗਏ ਪ੍ਰਸ਼ਨਾਂ ਦੇ ਬਾਰੇ ਵੀ ਨਾਲੋਂ ਨਾਲ ਜਾਣਕਾਰੀ ਦਾਂਗੀ। ਛੋਟਾ ਸੰਵਿਧਾਨ ਕਿਹੜਾ ਹੈ ਜੀ? 42ਵੀਂ ਸੰਵਿਧਾਨਿਕ ਸੁਧਾਰਕ ਐਕਟ 1976 ਨੂੰ ਛੋਟੇ ਸੰਵਿਧਾਨ ਦੇ ਰੂਪ ਵਿੱਚ ਮਾਨਤਾ ਦਿੱਤੀ ਗਈ ਹੈ। ਭਾਰਤੀ ਨਾਗਰਿਕਾਂ ਦੇ ਮੁੱਢਲੇ ਕਰਤੱਵਾਂ ਨੂੰ ਸੰਵਿਧਾਨ ਵਿੱਚ ਕਦੋਂ ਸ਼ਾਮਿਲ ਕੀਤਾ ਗਿਆ? 42ਵੀਂ ਸੋਧ 1967 ਦੁਆਰਾ ਸ਼ਾਮਲ ਕੀਤਾ ਗਿਆ। ਇਹ ਪ੍ਰਸ਼ਨ ਦਸੰਬਰ 2015 PTET 2 ਵਿੱਚ ਪੁੱਛਿਆ ਗਿਆ। ਪੁੱਤਰ ਜਾਂ ਧੀ ਤੇ ਮਾਂ ਪਰਿਵਾਰਿਕ ਸੰਪਤੀ ਦਾ ਬਰਾਬਰ ਹਿੱਸਾ ਲੈ ਸਕਦੇ ਹਨ, ਹਿੰਦੂ ਉੱਤਰਾਧਿਕਾਰੀ ਸੋਧ ਐਕਟ 2005 ਅਧੀਨ ਕਿਹਾ ਗਿਆ। ਇਹ ਪ੍ਰਸ਼ਨ ਦਸੰਬਰ 2021 PTET 2 ਦੇ ਵਿਦਿਆਰਥੀਆਂ ਨੂੰ ਇਹ ਪ੍ਰਸ਼ਨ ਪੁੱਛਿਆ ਗਿਆ ਹੈ ਜੀ। ਅਗਲਾ ਪ੍ਰਸ਼ਨ ਅੱਜ ਦੇ ਵਿਸ਼ੇ ਸੰਵਿਧਾਨ ਦੇ ਬਾਰੇ ਇੰਪੋਰਟੈਂਟ ਪ੍ਰਸ਼ਨ ਕਿਹੜਾ ਹੈ? ਸਾਰੇ ਪ੍ਰਸ਼ਨ ਟੈਕਸਟ ਬੁੱਕ ਵਿੱਚੋਂ ਲਏ ਗਏ ਹਨ ਔਰ ਪੀਟੈਟ ਦਾ ਜੋ ਐਗਜ਼ਾਮ ਹੈ ਉਹ ਟੈਕਸਟ ਬੁੱਕ ਵਿੱਚੋਂ ਹੀ ਬਣਦਾ ਹੈ। ਸੋ ਅਗਲਾ ਪ੍ਰਸ਼ਨ ਸੰਵਿਧਾਨ, ਜੋ ਕਿ ਅੱਜ ਦਾ ਵਿਸ਼ਾ ਹੈ, ਪ੍ਰਸ਼ਨ ਨੰਬਰ 15 ਦੇਖਦੇ ਹਾਂ ਜੀ। ਨਿਆਂਪੂਰਨ ਤੇ ਜਨਤਕ ਸੁਣਵਾਈ ਦਾ ਅਧਿਕਾਰ ਅਨੁਛੇਦ 10 ਅਤੇ 11 ਵਿੱਚ ਹੈ। ਵਿਆਹ ਦੇ ਅਧਿਕਾਰ ਦੀ ਵਿਵਸਥਾ ਸੰਵਿਧਾਨ ਦੇ ਅਨੁਛੇਦ 16 ਵਿੱਚ ਕੀਤੀ ਗਈ ਹੈ।
ਨਿਆਂਪੂਰਨ ਤੇ ਜਨਤਕ ਸੁਣਵਾਈ ਦਾ ਅਧਿਕਾਰ ਅਨੁਛੇਦ 10 ਅਤੇ 11 ਵਿੱਚ ਹੈ। ਭਾਰਤੀ ਸੰਵਿਧਾਨ ਦੇ ਅਨੁਛੇਦ 25 ਤੋਂ 28 ਵਿੱਚ ਧਾਰਮਿਕ ਸੁਤੰਤਰਤਾ ਲੋਕਾਂ ਨੂੰ ਪ੍ਰਦਾਨ ਕੀਤੀ ਗਈ ਹੈ। ਭਾਰਤ ਦੇ ਉਪ ਰਾਸ਼ਟਰਪਤੀ ਨੂੰ ਹਟਾਉਣ ਦੇ ਲਈ ਮਤਾ ਰਾਜ ਸਭਾ ਵਿੱਚ ਪੇਸ਼ ਕੀਤਾ ਜਾਂਦਾ ਹੈ। ਇਹ ਪ੍ਰਸ਼ਨ PTET 2 ਦੇ ਵਿਦਿਆਰਥੀਆਂ ਨੂੰ ਦਸੰਬਰ 2013 ਵਿੱਚ ਪੁੱਛਿਆ ਗਿਆ। ਸੋ ਇਹ ਪ੍ਰਸ਼ਨ ਬੜਾ ਇੰਪੋਰਟੈਂਟ ਹੈ ਜੀ। ਧਾਰਮਿਕ ਸੁਤੰਤਰਤਾ ਦਿੱਤੀ ਗਈ ਹੈ ਅਨੁਛੇਦ 25 ਤੋਂ 28 ਦੇ ਵਿੱਚ। ਜਿੰਨੇ ਪ੍ਰਸ਼ਨ ਮੈਂ ਤੁਹਾਨੂੰ ਕਰਵਾਵਾਂਗੀ, ਉਹ ਸਾਰੇ ਹੀ ਇੰਪੋਰਟੈਂਟ ਪ੍ਰਸ਼ਨ ਹੋਣਗੇ ਔਰ ਇਹਨਾਂ ਵਿੱਚੋਂ PTET ਤੇ ਹੋਰ ਐਗਜ਼ਾਮ ਦੇ ਵਿੱਚ ਇਹ ਪ੍ਰਸ਼ਨ ਕਈ ਵਾਰ ਪੁੱਛੇ ਗਏ ਹਨ। ਭਾਰਤ ਦੇ ਰਾਸ਼ਟਰਪਤੀ ਦੀ ਚੋਣ ਦੇ ਵਿਵਾਦ ਦਾ ਮਸਲਾ ਸਰਵਉੱਚ ਅਦਾਲਤ ਦੇ ਕੋਲ ਭੇਜਿਆ ਜਾਂਦਾ ਹੈ। ਇਹ ਪ੍ਰਸ਼ਨ ਦਸੰਬਰ 2013 ਦੇ ਵਿੱਚ ਪ੍ਰਸ਼ਨ ਪੁੱਛਿਆ ਗਿਆ ਸੀ। ਸਰਵਉੱਚ ਅਦਾਲਤ ਕਿੱਥੇ ਹੈ? ਦਿੱਲੀ। ਤਾਂ ਰਾਸ਼ਟਰਪਤੀ ਦੀ ਚੋਣ ਦਾ ਜੋ ਮਸਲਾ ਹੈ, ਉਹ ਸਰਵਉੱਚ ਅਦਾਲਤ ਕੋਲ ਦਿੱਲੀ ਭੇਜਿਆ ਜਾਂਦਾ ਹੈ। ਭਾਰਤੀ ਸੰਵਿਧਾਨ ਦਾ ਮਸੌਦਾ, ਜਿਹਨੂੰ ਡਰਾਫਟ ਕਹਿੰਦੇ ਨੇ, ਤਿਆਰ ਕਰਨ ਵਾਲੀ ਕਮੇਟੀ ਦੇ ਕੁੱਲ ਕਿੰਨੇ ਮੈਂਬਰ ਸਨ? 7। ਭਾਰਤੀ ਸੰਵਿਧਾਨ ਦਾ ਮਸੌਦਾ ਤਿਆਰ ਕਰਨ ਵਾਲੀ ਕਮੇਟੀ ਦਾ ਪ੍ਰਧਾਨ ਕੌਣ ਸੀ? ਡਾਕਟਰ BR Ambedkar ਸਨ। ਉਹਨਾਂ ਨੂੰ ਭਾਰਤੀ ਸੰਵਿਧਾਨ ਦਾ ਜਨਕ ਵੀ ਕਿਹਾ ਜਾਂਦਾ ਹੈ, ਪਿਤਾਮਾ ਵੀ ਕਿਹਾ ਜਾਂਦਾ ਹੈ ਡਾਕਟਰ BR Ambedkar ਨੂੰ। ਔਰ ਮਸੌਦਾ ਤਿਆਰ ਕਰਨ ਵਾਲੀ ਕਮੇਟੀ ਦੇ ਕੁੱਲ ਕਿੰਨੇ ਮੈਂਬਰ ਸਨ? 7 ਮੈਂਬਰ ਸਨ। ਅਗਲਾ ਪ੍ਰਸ਼ਨ ਅੱਜ ਦੀ ਵੀਡੀਓ ਸੰਵਿਧਾਨ ਦਾ ਹੈ ਜੀ। UNO ਨੇ ਮਨੁੱਖੀ ਅਧਿਕਾਰ ਦੀ ਸਰਵ ਵਿਆਪੀ ਘੋਸ਼ਣਾ ਕਦੋਂ ਕੀਤੀ? 10 ਦਸੰਬਰ 1948 ਨੂੰ ਕੀਤੀ। ਅੰਤਰਰਾਸ਼ਟਰੀ ਅਦਾਲਤ ਦਾ ਮੁੱਖ ਦਫ਼ਤਰ ਕਿੱਥੇ ਹੈ? ਹੇਗ। ਹੇਗ ਕਿੱਥੇ ਹੈ? ਹਾਲੈਂਡ ਵਿੱਚ ਹੈ। ਇਹ ਪ੍ਰਸ਼ਨ ਜਨਵਰੀ 2020 ਦੇ ਵਿੱਚ PTET 2 ਦੇ ਵਿਦਿਆਰਥੀਆਂ ਨੂੰ ਪੁੱਛਿਆ ਗਿਆ। ਸੋ ਇਹ ਪ੍ਰਸ਼ਨ ਬੜਾ ਇੰਪੋਰਟੈਂਟ ਹੈ ਜੀ। ਮਨੁੱਖੀ ਅਧਿਕਾਰਾਂ ਦੀ ਸਰਵ ਵਿਆਪੀ ਘੋਸ਼ਣਾ ਕਦੋਂ ਕੀਤੀ ਗਈ? 10 ਦਸੰਬਰ 1948 ਨੂੰ। ਕੀਤੀ ਕਿੰਨੇ? UNO ਨੇ। ਇੰਪੋਰਟੈਂਟ ਕੁਐਸਚਨ ਹੈ ਜੀ। ਮੌਲਿਕ ਅਧਿਕਾਰ ਸੰਵਿਧਾਨ ਦੇ ਤੀਜੇ ਅਧਿਆਏ ਵਿੱਚ ਜਾਂ ਤੀਜੇ ਭਾਗ ਵਿੱਚ ਦਰਜ ਕੀਤੇ ਗਏ ਹਨ, ਸ਼ਾਮਲ ਹਨ।
ਤੇ ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤਾਂ ਦਾ ਵਰਣਨ ਸੰਵਿਧਾਨ ਦੇ ਚੌਥੇ ਅਧਿਆਏ ਵਿੱਚ ਜਾਂ ਚੌਥੇ ਭਾਗ ਵਿੱਚ ਕੀਤਾ ਗਿਆ ਹੈ। ਮੌਲਿਕ ਅਧਿਕਾਰ ਤੀਸਰੇ 'ਚ ਤੇ ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤਾਂ ਦਾ ਵਰਣਨ ਚੌਥੇ ਅਧਿਆਏ ਜਾਂ ਚੌਥੇ ਭਾਗ ਵਿੱਚ ਸੰਵਿਧਾਨ ਵਿੱਚ ਕੀਤਾ ਗਿਆ ਹੈ। ਇੰਪੋਰਟੈਂਟ ਪ੍ਰਸ਼ਨ ਹੈ ਜੀ। ਅਗਲਾ ਪ੍ਰਸ਼ਨ ਇਸ ਵਿਸ਼ੇ ਦਾ ਦੇਖਦੇ ਹਾਂ ਕਿਹੜਾ ਹੈ। ਜਿੰਨੇ ਪ੍ਰਸ਼ਨ ਮੈਂ ਤੁਹਾਨੂੰ ਕਰਵਾਵਾਂਗੀ, ਸਾਰੇ ਹੀ ਇੰਪੋਰਟੈਂਟ ਪ੍ਰਸ਼ਨ ਹੋਣਗੇ ਔਰ ਹਰ ਤਰ੍ਹਾਂ ਦੇ ਗਵਰਨਮੈਂਟ ਐਗਜ਼ਾਮ ਦੇ ਵਿੱਚ ਪੁੱਛੇ ਜਾਂਦੇ ਹਨ। ਭਾਰਤ ਵਿੱਚ ਭਾਸ਼ਾ ਦੇ ਆਧਾਰ 'ਤੇ ਰਾਜਾਂ ਦੀ ਵੰਡ 1956 ਦੇ ਵਿੱਚ ਕੀਤੀ ਗਈ। ਇਹ ਪ੍ਰਸ਼ਨ ਜਨਵਰੀ 2020 ਦੇ ਵਿੱਚ PTET 2 ਦੇ ਵਿਦਿਆਰਥੀਆਂ ਨੂੰ ਪੁੱਛਿਆ ਗਿਆ। ਮਨੁੱਖੀ ਤਸਕਰੀ ਜਾਂ ਵਪਾਰ ਕਰਨ ਦੀ ਮਨਾਹੀ ਸੰਵਿਧਾਨ ਦੇ ਸ਼ੋਸ਼ਣ ਵਿਰੁੱਧ ਅਧਿਕਾਰ ਅਧੀਨ ਸ਼ਾਮਲ ਹੈ। ਇਹ ਪ੍ਰਸ਼ਨ 2021, ਦਸੰਬਰ 2021 ਵਿੱਚ ਪੁੱਛਿਆ ਗਿਆ ਕਿ ਮਨੁੱਖੀ ਤਸਕਰੀ ਜਾਂ ਵਪਾਰ, ਮਨੁੱਖਾਂ ਦਾ ਵਪਾਰ ਕਰਨ ਦੀ ਮਨਾਹੀ ਸੰਵਿਧਾਨ ਦੇ ਸ਼ੋਸ਼ਣ ਵਿਰੁੱਧ ਅਧਿਕਾਰ ਦੇ ਵਿੱਚ ਦਰਜ ਹੈ। ਇੰਪੋਰਟੈਂਟ ਕੁਐਸਚਨ ਨੇ ਦੋਨੇ ਹੀ। ਅਗਲਾ ਪ੍ਰਸ਼ਨ ਇਸ ਵਿਸ਼ੇ ਦਾ ਦੇਖਦੇ ਹਾਂ ਜੀ। ਅਨੁਛੇਦ 21 ਦੇ ਤਹਿਤ ਜੀਵਨ ਦਾ ਅਧਿਕਾਰ ਇੱਕ ਮੌਲਿਕ ਅਧਿਕਾਰ ਹੈ। ਇਹ ਪ੍ਰਸ਼ਨ ਅਗਸਤ 2014 ਵਿੱਚ ਪੁੱਛਿਆ ਗਿਆ। ਭਾਰਤੀ ਸਰਵਉੱਚ ਅਦਾਲਤ ਕਿੱਥੇ ਹੈ? ਦਿੱਲੀ ਵਿਖੇ ਸਥਿਤ ਹੈ। ਇਹ ਫਰਵਰੀ 2018 PTET 2 ਦੇ ਵਿਦਿਆਰਥੀਆਂ ਨੂੰ ਪੁੱਛਿਆ ਗਿਆ ਪ੍ਰਸ਼ਨ ਹੈ। ਐਸੋਸੀਏਸ਼ਨ ਬਣਾਉਣ ਦਾ ਅਧਿਕਾਰ ਸਿਵਲ ਅਧਿਕਾਰ ਹੈ। ਇਹ ਵੀ ਪ੍ਰਸ਼ਨ ਅਗਸਤ 2014 ਦੇ ਵਿੱਚ ਵਿਦਿਆਰਥੀ, ਜੋ ਕਿ PTET 2 ਦੇ ਵਿਦਿਆਰਥੀ ਨੇ, ਉਹਨਾਂ ਨੂੰ ਪੁੱਛਿਆ ਗਿਆ ਹੈ। ਸੰਵਿਧਾਨ ਜੋ ਵਿਸ਼ਾ ਹੈ, ਉਹ ਹਰ ਤਰ੍ਹਾਂ ਦੇ ਗੌਰਮੈਂਟ ਜੌਬ ਨਾਲ ਸੰਬੰਧਿਤ ਜਿਹੜੇ ਪੇਪਰ ਹੁੰਦੇ ਨੇ, ਉਹਦੇ ਵਿੱਚ ਇਸ ਦੇ ਵਿੱਚੋਂ ਕਈ ਪ੍ਰਸ਼ਨ ਪੁੱਛੇ ਜਾਂਦੇ ਹਨ। ਸੋ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਮਹੱਤਵਪੂਰਨ ਪ੍ਰਸ਼ਨ ਹੀ ਕਰਵਾਵਾਂਗੀ। ਚੈਨਲ ਦਾ ਉਦੇਸ਼ ਘੱਟ ਸਮੇਂ 'ਚ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਦੇਣਾ ਹੈ, ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਭਾਰਤੀ ਸੰਵਿਧਾਨ ਬਣਨ ਤੇ 6.4 ਕਰੋੜ ਖਰਚਾ ਆਇਆ। ਜਦੋਂ ਸੰਵਿਧਾਨ ਬਣਿਆ ਤਾਂ ਉਸ ਸਮੇਂ ਸੰਵਿਧਾਨ ਵਿੱਚ 395 ਅਨੁਛੇਦ ਸਨ। ਸਿੱਖਿਆ, ਵਣ, ਮਜ਼ਦੂਰ, ਸੰਘ, ਵਿਆਹ, ਗੋਦ ਲੈਣਾ ਆਦਿ ਵਿਸ਼ੇ ਕਿਹੜੀ ਸਮਵਰਤੀ ਸੂਚੀ ਅਧੀਨ ਆਉਂਦੇ ਹਨ? ਇਹ ਵਿਸ਼ੇ ਨੇ ਸਿੱਖਿਆ, ਵਣ, ਮਜ਼ਦੂਰ, ਸੰਘ, ਵਿਆਹ, ਗੋਦ ਲੈਣਾ। ਇਹ ਸਾਰੇ ਵਿਸ਼ੇ ਸਮਵਰਤੀ ਸੂਚੀ ਦੇ ਅਧੀਨ ਆਉਂਦੇ ਹਨ। ਬੜਾ ਇੰਪੋਰਟੈਂਟ ਪ੍ਰਸ਼ਨ ਹੈ ਜੀ। ਸੰਵਿਧਾਨ ਬਣਨ ਤੇ 6.4 ਕਰੋੜ ਦਾ ਖਰਚਾ ਆਇਆ। ਇੰਪੋਰਟੈਂਟ ਕੁਐਸਚਨ ਹੈ।
ਅਗਲਾ ਪ੍ਰਸ਼ਨ ਇਸ ਵੀਡੀਓ ਦਾ, ਸੰਵਿਧਾਨ ਨਾਲ ਸੰਬੰਧਿਤ ਮਹੱਤਵਪੂਰਨ ਪ੍ਰਸ਼ਨ ਅਗਲਾ ਦੇਖਦੇ ਹਾਂ ਜੀ ਕਿਹੜਾ ਹੈ। 1968 ਨੂੰ ਅੰਤਰਰਾਸ਼ਟਰੀ ਮਨੁੱਖੀ ਅਧਿਕਾਰ ਸਾਲ UNO ਦੁਆਰਾ ਘੋਸ਼ਿਤ ਕੀਤਾ ਗਿਆ। ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ ਅਨੁਛੇਦ 32 ਵਿੱਚ ਹੈ। ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ ਅਨੁਛੇਦ 32 ਵਿੱਚ ਹੈ। ਅਗਲਾ ਪ੍ਰਸ਼ਨ ਅੱਜ ਦੀ ਵੀਡੀਓ ਸੰਵਿਧਾਨ ਕਨਸਟੀਟਿਊਸ਼ਨ ਦਾ ਅਗਲਾ ਇੰਪੋਰਟੈਂਟ ਪ੍ਰਸ਼ਨ ਦੇਖਦੇ ਹਾਂ ਜੀ। ਸੰਵਿਧਾਨ ਨਾਲ ਸੰਬੰਧਿਤ ਮਹੱਤਵਪੂਰਨ ਪ੍ਰਸ਼ਨ ਮੈਂ ਤੁਹਾਨੂੰ ਕਰਵਾਵਾਂਗੀ। ਮੌਲਿਕ ਅਧਿਕਾਰਾਂ ਨੂੰ ਲਾਗੂ ਕਰਨ ਦੇ ਲਈ ਨਿਆਇਕ ਲੇਖ ਜਿਸ ਦਾ ਕੀ ਨਾਂ ਹੈ? ਫਰਮਾਨ ਲੇਖ ਹੈ। ਮੌਲਿਕ ਅਧਿਕਾਰਾਂ ਨੂੰ ਅਸੀਂ ਲਾਗੂ ਕਰਵਾਉਣਾ ਹੈ ਤਾਂ ਇੱਕ ਕਾਨੂੰਨ ਨਿਆਇਕ ਲੇਖ ਲਿਖਿਆ ਗਿਆ ਹੈ, ਉਸ ਦਾ ਕੀ ਨਾਂ ਹੈ? ਫਰਮਾਨ ਲੇਖ ਹੈ। ਤੁਸੀਂ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਦੱਸਣਾ ਹੈ ਕਿ ਮੇਰੇ ਦੁਆਰਾ ਕਰਵਾਏ ਗਏ ਪ੍ਰਸ਼ਨ ਤੁਹਾਡੇ ਲਈ ਕਿੰਨੇ ਕੁ ਸਾਰਥਕ ਸਿੱਧ ਹੋਏ ਹਨ। ਅਗਲਾ ਪ੍ਰਸ਼ਨ ਇਸ ਵੀਡੀਓ ਦਾ ਦੇਖਦੇ ਹਾਂ ਜੀ ਕਿਹੜਾ ਹੈ। ਪ੍ਰਸ਼ਨ ਨੰਬਰ 39। ਪ੍ਰਸ਼ਨ ਨੰਬਰ 39 ਸੰਵਿਧਾਨ ਵਿਸ਼ੇ ਨਾਲ ਸੰਬੰਧਿਤ ਅਗਲਾ ਪ੍ਰਸ਼ਨ ਇਸ ਵੀਡੀਓ ਦਾ ਕਿਹੜਾ ਹੈ ਜੀ? ਕਮੈਂਟ ਪੋਜ਼ਿਟਿਵ ਨੈਗੇਟਿਵ ਦੋਨੇ ਹੋਣ, ਉਹ ਵੀਡੀਓ ਬਣਾਉਣ ਵਾਲੇ ਨੂੰ ਉਤਸ਼ਾਹਿਤ ਕਰਦੇ ਨੇ, ਪ੍ਰੇਰਿਤ ਕਰਦੇ ਨੇ, ਤਾਂ ਕਮੈਂਟ ਤੁਸੀਂ ਜ਼ਰੂਰ ਕਰਿਆ ਕਰੋ। ਅਗਲਾ ਪ੍ਰਸ਼ਨ, ਭਾਰਤ ਦੇ ਚੀਫ ਜਸਟਿਸ ਦੀ ਨਿਯੁਕਤੀ ਭਾਰਤ ਦਾ ਰਾਸ਼ਟਰਪਤੀ ਕਰਦਾ ਹੈ। ਇਹ ਜੁਲਾਈ 2011 ਦੇ ਵਿੱਚ ਪ੍ਰਸ਼ਨ ਪੁੱਛਿਆ ਗਿਆ ਸੀ। ਭਾਰਤ ਦੇ ਵਿੱਚ ਸੈਨਾ ਦਾ ਸੁਪਰੀਮ ਕਮਾਂਡਰ ਕੌਣ ਹੈ? ਭਾਰਤ ਦਾ ਰਾਸ਼ਟਰਪਤੀ ਹੈ। ਜੁਲਾਈ 2011 ਦੇ ਵਿੱਚ ਇਹ ਪ੍ਰਸ਼ਨ ਪੁੱਛਿਆ ਗਿਆ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਜਿਸ ਦਾ ਵਿਸ਼ਾ ਕਨਸਟੀਟਿਊਸ਼ਨ ਸੰਵਿਧਾਨ ਸੀ, ਇਸ ਵਿਸ਼ੇ ਨਾਲ ਸੰਬੰਧਿਤ ਮੈਂ ਤੁਹਾਨੂੰ ਮਹੱਤਵਪੂਰਨ ਪ੍ਰਸ਼ਨ ਕਰਵਾਏ। ਇਹ ਸਾਰੇ ਹੀ ਪ੍ਰਸ਼ਨ ਟੈਕਸਟ ਬੁੱਕ ਵਿੱਚੋਂ ਲਏ ਗਏ ਹਨ ਤੇ ਪੀਟੈਟ ਦਾ ਪੇਪਰ ਟੈਕਸਟ ਬੁੱਕ ਵਿੱਚੋਂ ਹੀ ਬਣਾਇਆ ਜਾਂਦਾ ਹੈ। ਉਮੀਦ ਕਰਦੀ ਹਾਂ ਕਿ ਮੇਰਾ ਇਹ ਉਪਰਾਲਾ ਤੁਹਾਨੂੰ ਵਧੀਆ ਲੱਗੇਗਾ।
ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ general knowledge, current affairs, civics, history ਤੇ ਪੰਜਾਬੀ ਵਿਸ਼ਿਆਂ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਧੰਨਵਾਦ।